ਭਾਈ ਘਨਈਆ ਜੀ ਬਿਰਧ ਘਰ ਸੰਸਥਾ ਪਿਛਲੇ 35 ਸਾਲਾਂ ਤੋਂ ਬੇਸਹਾਰਾ ਬਜ਼ੁਰਗਾਂ ਦੀ ਸਾਂਭ ਸੰਭਾਲ ਕਰਦੀ ਆ ਰਹੀ ਹੈ ਅਤੇ ਇਹਨਾਂ ਕਾਰਜਾਂ ਦੇ ਨਾਲ ਨਾਲ ਹੀ ਭਾਈ ਘਨਈਆ ਜੀ ਬਿਰਧ ਘਰ ਸੰਸਥਾ ਦੇ ਸੰਸਥਾਪਕ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਵੱਲੋਂ ਹਰ ਸਾਲ ਦੀ ਤਰ੍ਹਾਂ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਗਏ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੁਖਮਨੀ ਸਾਹਿਬ ਪਾਠ ਦੇ ਭੋਗ ਪਾਏ ਗਏ ਅਤੇ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਗਏ। ਇਸ ਮੌਕੇ ਭਾਈ ਘਨਈਆ ਜੀ ਬਿਰਧ ਘਰ ਦੇ ਸੰਸਥਾਪਕ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਵੱਲੋਂ ਵਿਆਹ ਦਾ ਸੰਪੂਰਨ ਪ੍ਰਬੰਧ ਕੀਤਾ ਗਿਆ ਅਤੇ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨ ਉਪਰੰਤ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਮੌਕੇ ਇਹਨਾਂ ਦੇ ਪਰਿਵਾਰਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕੀਤੀ ਗਈ। ਇਸ ਮੌਕੇ ਗੁਰੂ ਕਾ ਅਟੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਨੇ ਕਿਹਾ ਕਿ ਸਾਡੇ ਵੱਲੋਂ ਪਰਮਾਤਮਾ ਅੱਗੇ ਇਹੋ ਅਰਦਾਸ ਹੁੰਦੀ ਹੈ ਕਿ ਇਹਨਾਂ ਜ਼ਰੂਰਤਮੰਦ ਲੋਕਾਂ ਦੀ ਹਰ ਫਰਿਆਦ ਇਹ ਸੰਸਥਾ ਵੱਲੋਂ ਪੂਰੀ ਹੁੰਦੀ ਰਹੇ। ਇਸ ਮੌਕੇ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਨੇ ਦੱਸਿਆ ਕਿ ਇਹ ਸੰਸਥਾ ਦੇ ਵੱਲੋਂ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਅਤੇ ਬਜ਼ੁਰਗਾਂ ਦੀ ਨਿਰੰਤਰ ਸੇਵਾ ਦੇ ਨਾਲ ਨਾਲ ਸਕੂਲਾਂ ਵਿੱਚ ਫਲਦਾਰ ਛਾਂ ਦਾ ਰੁੱਖ ਲਗਾਉਣ ਦੇ ਕਾਰਜ ਵੀ ਕੀਤੇ ਜਾਂਦੇ ਹਨ। ਇਹ ਸਭ ਕਾਰਜ ਗੁਰੂ ਸਾਹਿਬ ਦੇ ਆਸ਼ੀਰਵਾਦ ਅਨੁਸਾਰ ਗੁਰੂ ਸਾਹਿਬ ਜੋ ਸਾਡੇ ਕੋਲੋਂ ਕਰਵਾਉਣਾ ਚਾਹੁੰਦੇ ਹਨ, ਉਹ ਅਸੀਂ ਕਰ ਰਹੇ ਹਾਂ ਅਤੇ ਹਮੇਸ਼ਾ ਅਜਿਹੇ ਕਾਰਜ ਭਾਈ ਘਨਈਆ ਜੀ ਬਿਰਧ ਘਰ ਸੰਸਥਾ ਦੇ ਵੱਲੋਂ ਕੀਤੇ ਜਾਂਦੇ ਰਹਿਣਗੇ। ਭਾਈ ਘਨਈਆ ਜੀ ਬਿਰਧ ਘਰ ਦੇ ਸੰਸਥਾਪਕ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਨੇ ਨਵੇਂ ਜੋੜਿਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਗੁਰੂ ਸਾਹਿਬ ਅੱਗੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਦੀ ਅਰਦਾਸ ਬੇਨਤੀ ਕੀਤੀ ਗਈ। ਇਸ ਮੌਕੇ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਵੱਲੋਂ ਜਗਮੋਹਨ ਸਿੰਘ ਖੋਖਰ, ਬਲਜਿੰਦਰ ਸਿੰਘ ਚਾਹਲ, ਹਰਪਾਲ ਸਿੰਘ, ਚੇਅਰਮੈਨ ਜਰਨੈਲ ਸਿੰਘ ਚਾਹਲ, ਸੁਖਬੀਰ ਸਿੰਘ ਚਾਹਲ, ਜਗਬੀਰ ਸਿੰਘ ਚਾਹਲ, ਰਮੇਸ਼ ਸ਼ਰਮਾ, ਸਤਿੰਦਰ ਫਾਈਟਰ ਆਦਿ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਨਵੇਂ ਵਿਆਹੇ ਹੋਏ ਜੋੜਿਆਂ ਦੇ ਪਰਿਵਾਰਾਂ ਦੀ ਚੜ੍ਹਦੀ ਕਲਾ ਦੀ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ ਗਈ। ਇਸ ਮੌਕੇ ਭਾਈ ਘਨਈਆ ਜੀ ਬਿਰਧ ਘਰ ਦੇ ਸੰਸਥਾਪਕ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਵੱਲੋਂ ਆਈਆਂ ਹੋਈਆਂ ਸਭ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਬਾਬਾ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਵੱਲੋਂ ਜ਼ਰੂਰਤਮੰਦ ਪਰਿਵਾਰ ਦੀਆਂ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਗਏ ਨੇ।
ਗੁਰੂ ਦੀ ਕਿਰਪਾ ਵਾ। ਤੇ ਇਸ ਕਰਕੇ ਮਤਲਬ ਇਹ ਹੈ ਵੀ ਜ਼ਰੂਰਤਮੰਦ ਪਰਿਵਾਰ ਜਿਹੜੇ ਆ ਨਾ, ਜਿਹੜੇ ਧੀਆਂ ਜ਼ਰੂਰ ਆ, ਸਾਡੀਆਂ ਵਾ ਧੀਆਂ ਉਹ, ਪਰ ਉਹ ਬੂਹੇ ਨਹੀਂ ਉਠਾਉਣ ਜੋਗੇ। ਉਹਨਾਂ ਬੰਦਿਆਂ ਦੀ ਆਪਾਂ ਜਿਹੜੀ ਆ ਪੁਰਾਤਨ ਬਹੁਤ ਲੰਮੇ ਸਮੇਂ ਤੋਂ ਮਦਦ ਕਰਦੇ ਆ ਰਹੇ ਆ।
ਸਤਿਗੁਰੂ ਜਿੰਨਾ ਚਿਰ ਇਹ ਸੰਸਥਾ ਜਿਹੜੀ ਜਿੰਦਾ ਰਹੂਗੀ, ਇਹ ਲੱਖਾਂ ਸਾਲ ਜਿੰਦੀਆਂ ਰਹਿੰਦੀਆਂ ਸੰਸਥਾਵਾਂ ਨਹੀਂ ਕਦੀ ਜਿਹੜੀਆਂ ਇਹ ਮੁੱਕਦੀਆਂ ਨਹੀਂ ਗੀਆਂ, ਇਹ ਸਦਾ ਹੀ ਆਬਾਦ ਰਹਿੰਦੀਆਂ। ਇਸ ਕਰਕੇ ਇਹ ਜਿਹੜਾ ਇਹ ਸੰਸਥਾਵਾਂ ਜਿਹੜੀਆਂ ਵਾ, ਇਹਨਾਂ ਨੇ ਇੱਦਾਂ ਆਬਾਦ ਰਹਿਣਾ ਤੇ ਇਸੇ ਤਰ੍ਹਾਂ ਹੀ ਇਹਦੇ ਨਾਲੋਂ ਵੀ ਵੱਧ ਸੇਵਾ ਹੋਣੀ ਹੈ ਜਾਂ ਜਿਹੜੀ ਹੈ। ਸਾਡੇ ਦੀ ਕੋਈ ਮਨ ਦੀ ਇੱਛਾ ਵਾ, ਹੁਣ ਵੀ ਹੋਰ ਅਰਦਾਸ ਉੱਤੇ ਕਰਕੇ ਆਏ ਆ, ਭਾਈ ਮਨ ਸਾਹਿਬ ਦੇ ਛੱਡਣ ਗਏ ਗੁਰੂ ਗ੍ਰੰਥ ਸਾਹਿਬ, ਸੱਚੇ ਪਾਤਸ਼ਾਹ ਇਹਨਾਂ ਜ਼ਰੂਰਤਮੰਦ ਲੋਕਾਂ ਦੀ ਹਮੇਸ਼ਾ ਹੀ ਜਿਹੜੀ ਆ ਇਹ ਦਰ ਤੋਂ ਜ਼ਰੂਰਤ ਪੂਰੀ ਹੁੰਦੀ ਰਹੇ। ਅਸੀਂ ਕੋਈ ਆ ਤੇਰੇ ਗਾੜੀ ਉਹ ਬੇਨਤੀ। ਸੋ ਅੱਜ ਬੜੀ ਸਾਡੇ ਮਨ ਨੂੰ ਖੁਸ਼ੀ ਆ ਕਿ ਅਸੀਂ ਕਿਸੇ ਦੇ ਨਾ ਕਿਸੇ ਦੇ ਕੰਮ ਆਏ ਆ। ਇੱਥੇ 72 72 ਵੀ ਵਿਆਹ ਹੋਏ ਆ, ਕੋਈ ਇਹੋ ਵਿਆਹਾਂ ਵੱਲੋਂ ਨਹੀਂ ਕਮੀ, ਹੁਣ ਵੀ ਇਦਾਂ ਹੀ ਹੋਣਗੇ, ਕੋਈ ਗੱਲ ਨਹੀਂ ਗੀ। ਐਤਕਾਂ ਹੜ੍ਹਾਂ ਕਾਰਨ ਥੋੜ੍ਹਾ ਜਿਹਾ ਉਹ ਵੀ ਸਾਡਾ ਜਿਹੜਾ ਵਾ ਨੁਕਸਾਨ ਹੋਇਆ, ਸਾਰਿਆਂ ਦਾ ਹੀ ਹੋਇਆ ਵਾ ਬਹੁਤ ਜ਼ਿਆਦਾ। ਉਹ ਇਸ ਕਰਕੇ ਜਿਹੜਾ ਹੀ ਸੇਵਾ ਦਾ ਜਿਹੜਾ ਪ੍ਰੋਗਰਾਮ ਸੀ ਨਾ, ਐਤਕਾਂ ਜਿਹੜੇ ਧੀਆਂ ਦੇ ਵਿਆਹ ਸੀ ਉਹ 9 ਤੋਂ ਪਹਿਲਾਂ ਉੱਦਣ ਹੀ ਹੋ ਗਏ, ਵਿੱਚੋਂ ਦੋ ਸਾਡੇ ਕੋਲ ਵੀ ਆ ਗਏ ਸੀ, ਅਸੀਂ ਫਿਰ ਉਹਨਾਂ ਨੂੰ ਇੱਥੇ ਰੋਟੀ ਪਾਣੀ ਖਵਾ ਕੇ ਤੇ ਤੋਰ ਦਿੱਤਾ ਸੀ ਵੀ ਚਲੋ ਕੋਈ ਨਹੀਂ, ਗੁਰੂ ਕਿਰਪਾ ਕਰੂਗਾ ਤੁਹਾਡੇ ਤੇ। ਇਹ ਸੋ ਗੱਲ ਹੈ ਵੀ ਹੁਣ ਉਹਨਾਂ ਧੀਆਂ ਨੂੰ ਆਪਾਂ ਜਿਹੜਾ ਵਾ ਉਹਨਾਂ ਨੂੰ ਯੋਗਤਾ ਅਨੁਸਾਰ ਸਮਾਨ ਵੀ ਦੇਣਾ ਵਾ ਤੇ ਜਿਹੜੀਆਂ ਉਹਨਾਂ ਦੀ ਜ਼ਰੂਰਤ ਮੁਤਾਬਕ। ਇਸ ਕਰਕੇ ਇਹ ਬਹੁਤ ਹੀ ਜਿਹੜਾ ਵਾ ਇਹ ਤਕੜਾ ਉਪਰਾਲਾ ਵਾ, ਸਤਿਗੁਰੂ ਸਾਡੇ ਕੋਲ ਕਰਵਾਉਂਦੇ ਰਹਿਣ, ਅਸੀਂ ਕਰਨ ਦੇ ਯੋਗ ਤਾਂ ਨਹੀਂ ਗੇ ਸਰ। ਤੇ ਬਾਕੀ ਮੇਰੇ ਜਿਹੜੇ ਪਿਆਰ ਵਾਲੇ ਲੋਕ ਆ ਮੇਰੇ ਨਾਲ, ਮੇਰੇ ਸਾਥੀ ਆ, ਮੇਰੇ ਬੱਚੇ ਆ, ਮੇਰਾ ਪਰਿਵਾਰ ਆ, ਉਹ ਸਾਰਾ ਹੀ ਜਿਹੜਾ ਵਾ ਇਹ ਕੰਮ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਦੇ ਮਨ 'ਚ ਖੁਸ਼ੀ ਆ, ਬਜ਼ੁਰਗਾਂ ਦੀ ਸੇਵਾ ਕਰਕੇ, ਪੰਛੀਆਂ ਦੀ ਸੇਵਾ ਕਰਕੇ, ਬੂਟੇ ਲਾ ਕੇ, ਮਤਲਬ ਤੁਹਾਨੂੰ ਪਤਾ ਵੀ ਜਿੰਨੇ ਵੀ ਕੰਮ ਆ ਜਿਹੜੇ ਸਮਾਜ ਨੂੰ ਸਮਰਪਿਤ ਆ, ਉਹਨਾਂ ਦੇ ਵਿੱਚ ਸਤਿਗੁਰੂ ਸਾਥੋਂ ਸੇਵਾ ਲੈ ਰਹੇ ਆ ਤੇ ਅਸੀਂ ਕਰ ਰਹੇ ਆ।
ਔਜਲਾ ਸਾਹਿਬ ਨੇ ਵੀ ਆਉਣਾ ਸੀ ਤੇ ਉਹਨਾਂ ਦੇ ਪੀਏ ਸਾਹਿਬ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਫਿਰ ਇਦਾਂ ਹੀ ਕੋਈ ਉਹਨਾਂ ਨੂੰ, ਇਹ ਜਿਹੜੇ ਨੇਤਾ ਹੁੰਦੇ ਆ, ਇਹ ਬਹੁਤ ਰੁਝੇਵੇਂ ਹੁੰਦੇ ਇਹਨਾਂ ਦੇ। ਆਪਾਂ ਹੁਣ ਹਿਸਾਬ ਲਾ ਲਓ ਵੀ ਇੱਕ ਛੋਟੇ ਜਿਹੇ ਪਰਿਵਾਰ ਦੇ ਵਿੱਚ ਆਂਦੇ ਛੋਟੇ ਜਿਹੇ, ਸਾਡੇ ਕੋਲੋਂ ਕਈਆਂ ਥਾਵਾਂ ਤੇ ਜਿਹੜੇ ਨਹੀਂ ਜਾਇਆ ਜਾਂਦਾ, ਫਿਰ ਵੀ ਚਲੋ ਉਹਨਾਂ ਨੇ ਆਪਣਾ ਬੰਦਾ ਭੇਜ ਕੇ ਤੇ ਉਹਨਾਂ ਨੇ ਸਾਨੂੰ ਸੰਦੇਸ਼ਾ ਭੇਜ ਦਿੱਤਾ। ਉਹ ਵੀ ਸਾਡੇ ਵਿੱਚ ਮੌਜੂਦ ਹੀ ਹੈ, ਸਾਡਾ ਬਹੁਤ ਪਰਮ ਮਿੱਤਰ ਆ ਉਹ, ਤੇ ਕੋਈ ਇਹੋ ਜਿਹੀ ਗੱਲ ਨਹੀਂ ਗੀ। ਉਹ ਜੇ ਕਹਿ ਤਾ ਉਹਨਾਂ ਵੀ ਆਉਣਾ ਤੇ ਉਹ ਆ ਜਾਣਗੇ ਜਦੋਂ ਉਹਨਾਂ ਦਾ ਜੀਅ ਕਰਦਾ ਆਪਣੇ ਆਪ ਹੀ। ਉਹ ਆ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਦੀਵਾਲੀ ਦੇ ਉੱਤੇ ਆਏ ਸੀ ਤੇ ਆਣ ਕੇ ਤੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਮਿਲ ਕੇ ਗਏ ਆ। ਮਤਲਬ ਬਹੁਤ ਚੰਗਾ ਮੁੰਡਾ ਵਾ, ਸੇਵਾਦਾਰ ਆ, ਤੇ ਸਤਿਗੁਰੂ ਕਰੇ ਉਹਨੂੰ, ਉਹਦੇ ਤੇ ਕਿਰਪਾ ਕਰੇ ਪਰਮਾਤਮਾ। ਇਸੇ ਤਰ੍ਹਾਂ ਹੀ ਜਿਹੜਾ ਵਾ ਉਹ ਰਹਿਨੁਮਾਈ ਕਰਦੇ ਰਹਿਣ ਅੰਮ੍ਰਿਤਸਰ ਸ਼ਹਿਰ ਦੀ, ਕਿਉਂਕਿ ਇਹ ਪਵਿੱਤਰ ਸ਼ਹਿਰ ਹੈ, ਇੱਥੇ ਪਵਿੱਤਰ ਲੋਕਾਂ ਦੀ ਲੋੜ ਹੈ ਜਿਹੜੇ ਇੱਥੇ ਸੇਵਾ ਕਰਨ। ਬਾਕੀ ਸਾਰੇ ਹੀ ਨੇਤਾ ਜਿੰਨੇ ਵੀ ਹੁੰਦੇ ਆ, ਸਾਰੇ ਰੱਬ ਦੇ ਬੰਦਗੀ ਵਾਲੇ ਹੁੰਦੇ ਆ। ਉਹ ਗਾੜੀ ਬੰਦਗੀ ਦੇ ਵਿੱਚ ਕੋਈ ਚੰਗਾ ਕੰਮ ਕਰਦੇ ਜਾਂ ਨਹੀਂ ਕਰਦੇ, ਉਹ ਗਾੜੀ ਉਹਨਾਂ ਦੀ ਮਰਜ਼ੀ ਹੈ। ਪਰ ਗੱਲ ਮੈਂ ਸਮਝਦਾ ਵੀ ਇਹ ਭਗਤੀ ਤੋਂ ਹੀ ਜਿਹੜਾ ਤਪ ਤੋਂ ਰਾਜ ਮਿਲਦਾ।
ਤੇ ਰਾਜ ਤੋਂ ਫਿਰ ਇਹ ਨਰਕ ਨਹੀਂ ਗਾ, ਨਰਕ ਤੇ ਉਹਨਾਂ ਨੂੰ ਮਿਲਦਾ ਜਿਹੜੇ ਨਰਕੀ ਕੰਮ ਕਰਦੇ ਆ, ਨਹੀਂ ਤੇ ਇਹ ਤੋਂ ਬ੍ਰਹਮੰਡੀ ਰਾਜ ਦੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਸਤਿਗੁਰੂ ਕਿਰਪਾ ਕਰਨ ਵੀ ਇਹਨਾਂ ਨੂੰ ਰੱਬ ਬੁੱਧ ਮੱਤ ਬਖਸ਼ਣ, ਇਹ ਬ੍ਰਹਮੰਡੀ ਰਾਜ ਵਾਲੇ ਪਾਸੇ ਨੂੰ ਜਾਣ, ਨਾ ਕਿ ਦੂਜੇ ਪਾਸੇ ਨੂੰ ਜਾਣ। ਤੇ ਬਹੁਤ ਖੁਸ਼ੀ ਦੀ ਗੱਲ ਹੈ ਤੇ ਤੁਸੀਂ ਵੀ ਆਏ ਹੋ, ਸੰਗਤਾਂ ਆਈਆਂ ਅੱਜ। ਅੱਜ ਰੱਬ ਨੇ ਕਿਰਪਾ ਕੀਤੀ ਹੈ, ਧਰਤੀ ਨੂੰ ਭਾਗ ਲਾਏ ਆ। ਪਤਾ ਨਹੀਂ ਕਿੰਨੀਆਂ ਕੁ ਰੂਹਾਂ ਜਿਹੜੀਆਂ ਰੱਬੀ ਰੂਹਾਂ ਆਈਆਂ ਵਾ ਤੇ ਉਹਨਾਂ ਨੇ ਆ ਕੇ ਅੱਜ ਜਲ ਪਾਣੀ ਛਕਿਆ ਵਾ, ਉਹਨਾਂ ਨੇ ਆ ਕੇ ਸੇਵਾ ਕੀਤੀ ਆ, ਉਹਨਾਂ ਨੇ ਸੇਵਾ ਕਰਾਈ ਆ, ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਵਾ। ਅਸੀਂ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਕਰਦੇ, ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਬਿਰਧ ਘਰ ਭਾਈ ਘਨਈਆ ਜੀ, ਭਾਈ ਮਨ ਸਾਹਿਬ ਰੋਡ, ਸੁਲਤਾਨਵਿੰਡ, ਸ੍ਰੀ ਅੰਮ੍ਰਿਤਸਰ ਸਾਹਿਬ ਤੇ ਦਾਸ ਸਾਹਿਬ ਬਲਵਿੰਦਰ ਸਿੰਘ ਚਾਹਲ, ਮੁੱਖ ਸੇਵਾਦਾਰ ਬਿਰਧ ਘਰ ਭਾਈ ਘਨਈਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।